ਉਹਨਾਂ ਨੇ ਪਿੱਛੇ ਕਰ ਕੋਈ ਟੈਨਸ਼ਨ ਨਹੀਂ, ਖੜ ਜਾ ਹੋ ਪਿੱਛੇ, ਕੋਈ ਨਹੀਂ ਪਿੱਛੇ ਕਰਦੇ ਕਰਦੇ ਭਾਈ, ਹੋ ਜਾ ਪਿੱਛੇ ਉਹਨਾਂ ਤੋਂ ਜਿੰਨਾ ਹੋ ਸਕਦਾ।
ਦੇਖੋ, ਅਸੀਂ ਧੱਕਾ ਨਹੀਂ ਕਰਦੇ ਜੀ, ਮਿਹਨਤ ਸਾਡਾ ਕੋਈ ਅੱਗਾ ਨਹੀਂ, ਦੇਖੋ ਜੀ, ਸਾਡਾ ਚੰਡੀਗੜ੍ਹ ਤੋਂ ਆ ਲਿਆਂਦਾ ਹੋਇਆ ਸੀ,
ਸਰ, ਸਾਹਮਣੇ ਜੀ।
ਓਕੇ।
ਹਾਂਜੀ।
ਇਹ ਤਾਂ ਪਲੇਟ ਪੱਕੀ ਲਾਈ ਹੋਈ ਸੀ।
ਹਾਂਜੀ ਹਾਂ।
ਸਮਾਨ ਰੱਖਿਆ ਜਾ ਸਕਦਾ ਨਾ?
ਜੀ ਜੀ ਜੀ।
ਅੱਛਾ।
ਹੁੰਦੀ ਆ ਤਾਂ ਹੱਥ ਬੰਨ ਕੇ ਬੇਨਤੀ ਹੈ, ਜਿੰਨਾ ਕੁ ਹੋ ਸਕਦਾ।
ਸਟੇ ਕੋਈ ਨਹੀਂ, ਅਸੀਂ ਸਟੇ ਵਾਲੇ ਘਰ ਤਾਂ ਚੁੱਕੇ ਨਹੀਂ ਜੀ।
ਕੋਈ ਨਹੀਂ।
ਕਿੱਥੇ ਰਹਿ ਕੇ ਬੈਠੂ ਰੰਡੀ ਤੀਵੀਂ ਅੱਜ।
ਜਿਹੜਾ ਬਣਿਆ ਹੋਇਆ ਕਿਰਪਾ, ਆਪਾਂ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ, ਹੋਰ ਨਹੀਂ ਕੋਈ ਜ਼ਿਲ੍ਹਾ ਪ੍ਰਧਾਨ ਵੀ ਜਿੰਨੀ ਕੁ ਬੇਨਤੀ ਹੋ ਕੇ ਘੱਟ ਤੋਂ ਘੱਟ ਜਿੰਨਾ ਇਹਨਾਂ ਦਾ ਸਰਦਾ ਇਹਨਾਂ ਨੂੰ ਮੌਕਾ ਦੇ ਦਿਓ। ਜੇ ਨਾ ਮੌਕਾ ਜਾਣੀ ਕਿ ਕੋਈ ਇਹਨਾਂ ਨੇ ਸਾਂਭਿਆ, ਫਿਰ ਅਸੀਂ ਵੀ ਮੂਹਰੇ ਖੜੇ ਆ, ਅਸੀਂ ਇਹਨਾਂ ਦਾ ਉਹ ਕਰਾਂਗੇ। ਕੋਸ਼ਿਸ਼ ਕਰੋ ਜਿੰਨਾ ਜਿੰਨਾ ਇਹਨਾਂ ਦੀ ਹੋ ਸਕਦੀ ਹੈ ਐਕਟੀ, ਬੇਨਤੀ ਮੰਨ ਲਓ ਇਹਨਾਂ ਦੀ। ਬਾਕੀ
ਸਾਰਾ ਕੁਝ ਪਹਿਲਾਂ ਦੱਸਿਆ ਪੁੱਛਿਆ ਹੋਇਆ ਹੀ ਆ, ਠੀਕ ਹੈ ਨਾ? ਹੁਣ ਫਾਈਨਲ ਵਾਲੇ ਦਿਨ ਤੁਸੀਂ ਆ ਕੇ ਇਹ ਗੱਲਾਂ ਕਰੋਗੇ ਤਾਂ ਕੋਈ ਵੈਲਿਊ ਨਹੀਂ ਹੈ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ। ਉਹ ਫਾਈਨਲ ਹੋਣੀ ਆ, ਹੋ ਜਾਵੇ, ਉਹ ਤਾਂ ਕੋਈ ਚੱਕਰ ਨਹੀਂ।
ਦੇਖੋ ਜੀ, ਮੁਟਿਆਰਾਂ ਕੁੜੀਆਂ ਮੈਂ ਕਿੱਥੇ ਲੈ ਕੇ
ਤੁਹਾਡੇ ਕੰਮ 'ਚ ਇੰਟਰਫੇਅਰ ਕੋਈ ਨਹੀਂ ਕਰਦੇ, ਉਹ ਕੋਈ ਨਾ ਜਿਹੜਾ
ਛੋਟੇ ਛੋਟੇ ਬੱਚੇ ਨੇ।
ਪਹਿਲਾਂ ਮੈਂ ਰੰਡ ਕੱਟਿਆ ਜੀ, ਹੁਣ ਮੇਰੀ
ਇਹ ਗੁੜੀਆ ਦਾ ਅ, ਕੋਈ ਮੁੰਡਾ ਕਿਆ ਤੇਰਾ ਬਾਰੇ?
ਆਹ ਗੁੱਡੀ ਦਾ ਜੀ ਦੇਖੋ ਕੋਈ ਨਹੀਂ ਹੈਗਾ ਜੀ ਵਿਚਾਰੀ ਦਾ ਵਾਲੀ ਵਾਰਸ ਦੇ ਮਾਤਾ ਪਿਤਾ ਵੀ ਮਰੇ ਹੋਏ ਨੇ।
ਇਹਦਾ ਤਾਂ ਜਮਾ ਹੀ ਬੇ
ਇਹ ਬੇ ਜਮੀ ਬੇਕਾਰ ਹੈ।
ਇਹਦਾ ਜਮਾ ਹੀ
ਆਪਣਾ ਕੰਮ ਸਾਨੂੰ ਕਰਨ ਤੋਂ, ਤੁਸੀਂ ਤੁਹਾਡੇ ਕੋਲ ਬਹੁਤ ਟਾਈਮ ਸੀਗਾ, ਤੁਸੀਂ
ਚਲੋ ਸਾਰਾ ਰਿਕੁਐਸਟ ਹੈ ਜੀ।
ਜਿਆਦੇ ਤਾਂ ਇਹਦੀ ਆ ਜੀ, ਬਾਕੀ ਪ- ਪਤਾ ਕੀ ਹੈ, ਨਿਆਣਾ ਮਜਬੂਰ ਹੈ, ਇਹਦੇ ਬੱਚੇ ਨੇ ਅੱਗੇ
ਮਿਹਨਤ ਹੈ ਜੀ ਸਾਡੀ ਤਾਂ।
ਜਮੀ ਕੱਚੇ ਆ।
ਕੋਈ ਅਸੀਂ ਧੱਕਾ ਨਹੀਂ ਕਰਦੇ ਜੀ, ਮਿਹਨਤ ਹੈ।
ਸਾਡਾ ਕੋਈ ਅੱਗਾ ਨਹੀਂ।
ਦੇਖੋ ਜੀ, ਸਾਡਾ ਚੰਡੀਗੜ੍ਹ ਤੋਂ ਆ ਲਿਆਂਦਾ ਹੋਇਆ ਜੀ, ਤਰੀਕ ਆ ਜੀ ਸਾਡੀ।
ਮੇਰਾ ਦੁੱਖ ਲੱਗਿਆ ਮੇਰਾ। ਆਏਗਾ ਜੀ ਦੁਨੀਆ ਦਾਰ ਤੋਂ ਸਾਡਾ ਕੁਝ ਨਹੀਂ।
ਨਾਲ ਜੀ ਅਸੀਂ ਆਪਣੀ ਸਹੁੰ ਖਾਂਦੇ ਹਾਂ, ਜੇ ਕੋਈ ਸਾਡੇ ਤੇ ਇਹੋ ਜਿਹਾ ਨਾ ਹੁਣ ਵੀ ਦੋ ਸਾਲ ਤੋਂ ਅਸੀਂ ਕੁਝ ਕਰ ਦੇਵਾਂਗੇ, ਮਿਹਨਤ ਦਿਹਾੜੀ ਕਰਦੇ ਹਾਂ ਜੀ ਦੋ ਸਾਲ ਤੋਂ।
ਮਿਹਨਤ ਦਿਹਾੜੀ
ਬਾਕੀ ਪ੍ਰਸ਼ਾਸਨ ਦਾ ਵੀ ਪੂਰਾ ਸਾਨੂੰ
ਦੇਖੋ ਜੀ, ਸਾਨੂੰ ਚੰਡੀਗੜ੍ਹ ਦਾ ਆਰਡਰ ਆ ਜੀ, ਸਾਨੂੰ ਤਰੀਕ ਸਾਡੀ ਹੈਗੀ ਆ।
ਦੋ ਸਾਲ ਮੰਗੋ।
ਦੇਖੋ ਜੀ, ਅੱਠ ਤਰੀਕ ਆ ਜੀ।
ਬੱਚੇ ਪੜ੍ਹ ਰਹੇ ਨੇ ਜੀ।
ਅੱਠਵੇਂ ਮਹੀਨੇ ਦੀ।
ਜੀ, ਮੈਂ ਤੁਹਾਨੂੰ ਕਲੀਅਰ ਕਰ ਦਿਆਂ।
ਗੱਲ ਸੁਣ ਲਓ, ਗੱਲ ਸੁਣ ਲਓ, ਗੱਲ।
ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਇਹ ਜਿਹੜੀ ਤੁਸੀਂ ਸਟੇ ਲਈ ਫਿਰਦੇ ਹੋ, ਇਹ ਕਬਜ਼ੇ ਦੀ ਆ, ਅਸੀਂ ਕਬਜ਼ਾ ਨਹੀਂ ਕਰ ਰਹੇ ਤੁਹਾਡੀ ਤੋਂ। ਤੁਹਾਡਾ ਪੰਚਾਇਤ ਨਾਲ ਰੌਲਾ ਹੈ, ਪੰਚਾਇਤ ਨਾਲ ਕੇਸ ਚੱਲਦਾ ਹੈ, ਪੰਚਾਇਤ ਤੋਂ ਤੁਸੀਂ ਕਬਜ਼ੇ ਦਾ ਸਟੇ ਲਿਆ ਹੋਇਆ।
ਓਕੇ।
ਠੀਕ ਹੈ ਜੀ।
ਹਾਂਜੀ, ਹੁਣ ਫਿਰ ਕੀ ਰੌਲਾ ਜੀ?
ਇਹ ਇਹਨਾਂ ਦਾ ਰੌਲਾ ਜਿਹੜਾ ਹੈਗਾ ਉਹ ਇਹ ਹੈ ਜੀ।
ਮਾਈਕ ਤੇ ਸਾਨੂੰ ਮਾਫੀ ਦੇ ਦਿਓ।
ਇਹਦੇ ਬਾਰੇ ਇਹ ਗੱਲ ਇਹ ਕੰਪੀਟੈਂਟ ਅਥਾਰਟੀ ਖੜੇ ਨੇ, ਇਹ ਦੱਸਣਗੇ।
ਅਸੀਂ ਕੁਛ ਨਹੀਂ ਕਰਦੇ ਨਾ ਹੁਣ।
ਜੋ ਸਾਤੋਂ ਗਲਤੀ ਹੋ ਜੀ ਸਾਡੀ ਮਾਫ ਕਰ ਦਿਓ ਜੀ, ਗਾਹਾਂ ਨੂੰ ਸਾਡੀ ਕੋਈ ਗਲਤੀ ਨਹੀਂ ਹੋਊਗੀ।
ਸਟੇ ਤਾਂ ਮੈਮ ਇਹਨਾਂ ਦਾ ਪੰਚਾਇਤ ਨਾਲ ਚੱਲਦਾ ਜੀ, ਇਹਨਾਂ ਨੇ ਸਟੇ ਲਈ ਹੋਈ ਹੈ ਜੀ। ਉਸ ਤੋਂ ਬਾਅਦ ਦਾ ਕੀ ਆਰਡਰ ਹੈ ਕੁਝ ਨਹੀਂ ਪਤਾ, ਬਾਈ ਦੋ ਹਜ਼ਾਰ ਬਾਈ ਤੱਕ ਦਾ ਆਰਡਰ
ਇਹਨਾਂ ਨੂੰ ਡੀਡੀਪੀਓ ਦੀ ਅਦਾਲਤ ਚੋਂ ਜਦੋਂ ਕੇਸ ਕਲੀਅਰ ਹੋਇਆ ਕਬਜ਼ਾ ਗ੍ਰਾਂਟ ਦਾ, ਇੱਕ ਮਹੀਨੇ ਦਾ ਇਹਨਾਂ ਨੂੰ ਟਾਈਮ ਮਿਲਿਆ, ਉਦੋਂ ਤਾਂ ਇਹਨਾਂ ਨੇ ਕੋਈ
ਬਸ ਫਿਰ ਕਰ ਦੋ ਜੀ ਕਲੀਅਰ।
ਕੀ ਕਹਿੰਦੇ?
ਸਟੇ ਕਹਿ ਰਹੇ ਆ, ਕਹਿੰਦੇ ਸਟੇ ਆ, ਮੈਂ ਕਹਿੰਦੇ ਕੋਈ ਕੋਈ ਨਾ ਜੀ, ਸਾਨੂੰ
ਉਹ ਕੋਈ ਸਟੇ ਨਹੀਂ ਹੈਗਾ ਜੀ ਹੁਣ ਪਾਸ। ਕੋਈ ਨਾ, ਤੁਸੀਂ ਕੋਰਟ ਦੇ ਵਿੱਚ ਕਰ ਲਿਓ ਜੀ।
ਸਾਨੂੰ ਮਾਫ ਕਰ ਦਿਓ, ਤੁਹਾਡੇ ਮੂਹਰੇ ਅਸੀਂ ਹੱਥ ਬੰਨ੍ਹਦੇ ਹਾਂ।
ਕੋਈ ਨਾ ਮਾਤਾ, ਕੋਈ ਨਾ, ਮਾਫੀ ਹੋਈ ਆ, ਮਾਫੀ ਆ। ਆਪਣੇ ਕੁੜੀਆਂ ਬੁਲਾ
ਇੱਕ ਮਿੰਟ ਖੜ ਜਾਓ, ਖੜ ਜਾਓ।
ਲੇਡੀ ਸਾਹਿਬ ਬੁਲਾਓ ਯਾਰ, ਕਿੱਥੇ ਨੇ?
ਕੋਈ ਨਾ, ਕੋਈ ਨਾ, ਪਿੱਛੇ ਕਰ ਦਿਓ, ਕੋਈ ਟੈਨਸ਼ਨ ਨਹੀਂ, ਖੜ ਜਾਓ ਪਿੱਛੇ। ਕੋਈ ਨਹੀਂ ਬਿੱਲੇ, ਕਰਦੇ ਆ ਕਰਦੇ ਆ ਭਾਈ, ਹੋ ਜਾਓ ਪਿੱਛੇ ਜਿੰਨਾ ਹੋ ਸਕਦਾ।
ਕੁਛ ਨਹੀਂ। ਹਾਂ ਹਾਂ, ਕੋਈ ਨਾ।
ਹੋ ਜਾਓ ਮੜ ਕੇ।
ਪਿੱਛੇ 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 ਤੁਸੀਂ ਕੁੜੀਓ ਇਹਨਾਂ ਨੂੰ ਪਿੱਛੇ ਰੱਖੋ ਬਸ, ਤੁਹਾਡਾ ਕੰਮ ਹੈ।
ਬੱਚੇ ਬਾਹਰ ਗਏ ਨਾ।
ਮੁੰਡਾ ਮੇਰਾ ਆਟੋ ਚਲਾਉਂਦਾ, ਬੱਚੇ ਸਾਡੇ ਬਾਹਰ ਗਏ ਹੋਏ ਨੇ ਜੀ। ਅਸੀਂ ਇਹ ਕੰਮ ਕੋਈ ਨਹੀਂ ਕਰਦੇ ਹੈਗੇ ਜੀ। ਅਸੀਂ ਬੱਚੇ ਸਾਨੂੰ ਭੇਜਦੇ ਨੇ ਖਾਣ ਨੂੰ, ਅਸੀਂ ਖਾਂਦੇ ਹਾਂ, ਅਸੀਂ ਕੁਛ ਨਹੀਂ ਕਰਦੇ ਜੀ। ਸਾਡੇ ਤਿੰਨ ਸਾਲ ਹੋ ਗਏ ਮਿਹਨਤ ਦਿਹਾੜੀ ਕਰਦੇ, ਤਿੰਨ ਸਾਲ ਹੋ ਗਏ ਸਾਡੇ ਤਾਂ ਕੋਈ ਥਾਣੇ ਥਾਣੇ ਦੇ ਵਿੱਚ ਪਰੇਸ਼ਾਨ ਮੇਰੇ ਬੱਚੇ ਨੇ।
ਹਾਂ ਜੀ, ਆਲੇ ਟਾਟਾ ਦੇਖੋ, ਟਾਟਾ ਜੀ, ਮੈਂ ਕੁਛ ਨਹੀਂ ਕਰਦੀ। ਮੇਰੇ ਬੱਚੇ ਬਾਹਰ ਗਏ ਨਾ, ਪੋਤੇ ਪੋਤੀਆਂ ਉਹਨਾਂ ਨੇ ਬਣਾਏ ਨਾ ਜੀ, ਤਾਂ ਅਸੀਂ ਬੈਠੇ ਤੇ ਬੁੜੀਆਂ ਨੇ ਭੇਡਾਂ ਬੱਕਰੀਆਂ ਦੀਆਂ ਸਾਡੀਆਂ ਦੀਆਂ ਭੇਡਾਂ ਬੱਕਰੀਆਂ ਵੇਚੀਆਂ ਹੋਈਆਂ ਤੇ ਜੀ ਮੈਂ ਭੇਜੇ ਨਾ ਭੇਡਾਂ ਬੱਕਰੀਆਂ ਵੇਚ ਮੇਰੇ ਭੇਡਾਂ ਬੱਕਰੀਆਂ ਦੀ ਮੇਰੇ ਸੱਸ ਕੋਲੇ ਤੇ ਮੇਰੇ ਸਹੁਰੇ ਕੋਲੇ, ਉਹ ਵੇਚ ਕੇ ਜੀ ਮੈਂ ਰੱਖਿਆ ਤਾਂ ਬੱਚੇ ਮੈਂ ਬਾਹਰ ਨਹੀਂ ਤੋਰਦੇ।
ਇਹ ਜਿਹੜੇ ਪੰਚਾਇਤ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ ਇਲੀਗਲ ਵੇ ਨਾਲ ਘਰ ਬਣੇ ਸੀਗੇ, ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ 'ਚ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ ਵੀਹ ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ ਚਾਰ ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ। ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ।